ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦਾ ਵੀਰ ਜੀ ਬਾਰੇ, ਜੋ ਕਿ ਪਿਛਲੇ ਦਿਨੀ ਆਪਾਂ ਨੂੰ ਛੱਡ ਕੇ ਚਲੇ ਗਏ ਆ। ਕੱਲ੍ਹ ਨੂੰ 17 ਤਰੀਕ ਨੂੰ ਉਹਨਾਂ ਦੀ ਅੰਤਮ ਅਰਦਾਸ ਹੋਣੀ ਆ। ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਅਰਦਾਸ ਬੇਨਤੀ ਜ਼ਰੂਰ ਕਰਨੀ ਕਿ ਪ੍ਰਮਾਤਮਾ ਉਹਨਾਂ ਵਿਛੜੀ ਹੋਈ ਰੂਹ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਬਖਸ਼ਣ। ਹਰਭਜਨ ਮਾਨ ਔਰ ਰਾਜਵੀਰ ਜਵੰਦਾ ਜੀ ਬਹੁਤ ਹੀ ਨਜ਼ਦੀਕੀ ਦੋਸਤ ਸਨ, ਗਾਇਕ ਤਾਂ ਸਨ ਹੀ, ਪਰ ਬਹੁਤ ਹੀ ਨਜ਼ਦੀਕੀ ਦੋਸਤ ਸਨ। ਇਹ ਸ਼ਸਕਾਰ ਵਾਲੇ ਦਿਨ ਦੀ ਵੀਡੀਓ ਆ ਜੀ, ਤੁਸੀਂ ਚੈੱਕ ਕਰਿਓ। ਹਰਭਜਨ ਮਾਨ ਜੀ ਬਹੁਤ ਹੀ ਦੁੱਖ ਉਹਨਾਂ ਨੇ ਮੰਨਿਆ ਔਰ ਬਹੁਤ ਹੀ ਨਜ਼ਦੀਕੀ ਦੋਸਤ ਸੀ। ਇੱਥੇ ਉਹ ਪਬਲਿਕ ਨੂੰ ਕਹਿ ਰਹੇ ਸੀ ਵੀ ਯਾਰ ਤੁਸੀਂ ਕੀ ਕਰ ਰਹੇ ਆ, ਅਰਥੀ ਦੇ ਉੱਪਰ ਵੀ ਫੋਟੋਆਂ ਖਿੱਚ ਰਹੇ ਆ, ਔਰ ਹਰਭਜਨ ਮਾਨ ਜੀ ਇੱਥੇ ਰੋ ਰਹੇ ਆ, ਸਾਰਿਆਂ ਨੂੰ ਹੱਥ ਜੋੜ ਕੇ ਕਹਿ ਰਹੇ ਆ ਵੀ ਤੁਸੀਂ ਕੀ ਕਰ ਰਹੇ ਆ, ਹਨਾ, ਪਰਿਵਾਰ ਨੂੰ ਦੁੱਖ ਘਟਾਉਣ ਦੀ ਬਜਾਏ ਉਸ ਦਾ ਦੁੱਖ ਵਧਾ ਰਹੇ ਆ। ਹੁਣ ਵੀ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਸੋਸ਼ਲ ਮੀਡੀਆ ਨੂੰ ਕਿ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਪਾਉਣੀਆਂ ਬੰਦ ਕਰੋ ਔਰ ਵਾਇਰਲ ਨਾ ਕਰੋ ਕਿ ਜੀ ਤੁਸੀਂ ਉਹਨਾਂ ਦੇ ਪਰਿਵਾਰ ਨੂੰ, ਪਰਿਵਾਰ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਜੀ ਦਾ ਕਤਲ ਹੋਇਆ। ਦੇਖੋ, ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ, ਉਹਨਾਂ ਦਾ ਪਰਿਵਾਰ ਦਾ ਇਹੋ ਜਿਹਾ ਕੋਈ ਵੀ ਕਹਿਣਾ ਨਹੀਂ ਗਾ। ਉਹਨਾਂ ਨੂੰ ਪਤਾ ਵੀ ਉਹਨਾਂ ਦਾ ਸੜਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋਈ ਆ। ਪਰਿਵਾਰ ਦਾ ਮੰਨਣਾ ਇਹੀ ਹੈ। ਤੁਸੀਂ ਪਰਿਵਾਰ ਦਾ ਇਹ ਨਾਂ ਬਦਨਾਮ ਨਾ ਕਰੋ ਕਿ ਪਰਿਵਾਰ ਕਹਿ ਰਿਹਾ ਵੀ ਰਾਜਵੀਰ ਜਵੰਦਾ ਜੀ ਦਾ ਕਤਲ ਹੋਇਆ। ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਦੁਖੀ ਨਾ ਕਰੋ ਔਰ ਉਹਨਾਂ ਦੀ ਮੌਤ ਦਾ ਖੇਡਾ ਨਾ ਭਰੋ। ਹਰਭਜਨ ਮਾਨ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਮੌਤ ਦਾ ਖੇਡਾ ਨਾ ਬਣਾਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਉਹਨਾਂ ਦੀ ਆਤਮਾ ਦੇ ਲਈ, ਵਿਛੜੀ ਹੋਈ ਰੂਹ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਉਹ ਵਿਛੜੀ ਹੋਈ ਰੂਹ ਨੂੰ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਕੱਲ੍ਹ ਨੂੰ 17 ਤਰੀਕ ਨੂੰ ਉਹਨਾਂ ਦੀ ਅੰਤਮ ਅਰਦਾਸ ਬੇਨਤੀ ਹੋਣੀ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਅਰਦਾਸ ਕਰਨੀ ਕਿ ਪ੍ਰਮਾਤਮਾ ਉਹ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਬਖਸ਼ੇ। ਉਹਨਾਂ ਦੇ ਲਈ ਚੰਗੀਆਂ ਵੀਡੀਓ ਪਾ ਸਕਦੇ ਆ, ਇਸ ਤਰ੍ਹਾਂ ਦੀਆਂ ਵੀਡੀਓ ਨਾ ਪਾਓ ਕਿ ਵੀ ਉਹਨਾਂ ਦਾ ਪਰਿਵਾਰ ਦਾ ਮੰਨਣਾ ਇਹ ਆ। ਦੇਖੋ, ਉਹਨਾਂ ਦਾ ਪਰਿਵਾਰ ਤਾਂ ਬਹੁਤ ਹੀ ਜ਼ਿਆਦਾ ਸਦਮੇ ਦੇ ਵਿੱਚ ਆ, ਉਹ ਕੁਛ ਵੀ ਨਹੀਂ ਕਹਿ ਰਹੇ। ਉਹਨਾਂ ਨੂੰ ਪਤਾ ਵੀ ਉਹਨਾਂ ਦਾ ਸੜਕ ਐਕਸੀਡੈਂਟ ਹੋਇਆ, ਉਹਦੇ ਵਿੱਚ ਹੀ ਉਸ ਦੀ ਮੌਤ ਹੋਈ ਆ। ਤੁਸੀਂ ਉਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਬੰਦ ਕਰੋ। ਹਰਭਜਨ ਮਾਨ ਜੀ ਦਾ ਇਹੀ ਮੰਨਣਾ ਔਰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਸਾਰੀ ਪਬਲਿਕ ਨੂੰ ਔਰ ਸੋਸ਼ਲ ਮੀਡੀਆ ਨੂੰ ਵੀ ਤੁਸੀਂ ਇਸ ਤਰ੍ਹਾਂ ਵੀਡੀਓ ਨਾ ਬਣਾਓ ਕਿ ਉਹਨਾਂ ਦਾ ਕਤਲ ਕੀਤਾ ਗਿਆ। ਦੇਖੋ, ਉਹਨਾਂ ਦਾ ਕੋਈ ਵੀ ਕਤਲ ਨਹੀਂ ਹੋਇਆ, ਉਹਨਾਂ ਦੀ ਮੌਤ ਹੋਈ ਆ, ਸੜਕ ਐਕਸੀਡੈਂਟ ਵਿੱਚ ਹੋਈ ਹੈ। ਮੈਂ ਤਿੰਨ ਵਾਰ ਤੁਹਾਨੂੰ ਰਿਪੀਟ ਕਰ ਦਿੱਤਾ ਔਰ ਬੇਨਤੀ ਕਰ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿਹਾ ਵੀ ਬੰਦ ਕਰੋ। ਸੋਸ਼ਲ ਮੀਡੀਆ ਨੂੰ ਕਿਹਾ ਉਹਨਾਂ ਨੇ, ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਬੰਦ ਕਰੋ।